ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖੰਡ ਵੀ ਨਹੀਂ ਘਰੇ ਹੈਗੀ। ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚੌਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ। ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾ ਇਹਨੂੰ ਦਾ ਹੈ। ਉਦੋਂ ਲੱਖਾਂ ਕਰੋੜਾਂ ਰੁਪਏ ਅਸੀਂ ਕਮਾ ਲਿਆ, ਵਿਊ ਲੈ ਲਏ। ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾਤਾ ਨਾਲ। ਉਹ ਤਾਂ ਬੱਚਾ ਸੀ, ਨਹੀਂ ਪਤਾ ਉਹਨੂੰ। ਇਸ ਕਰਕੇ ਕੋਈ ਨਹੀਂ, ਆ ਲਾਇਓ, ਤੁਹਾਨੂੰ ਤੋਂ ਲੈ ਲਿਓ, ਕੋਈ ਨਹੀਂ, ਠੀਕ ਹੈ, ਚੜ੍ਹਦੀ ਕਲਾ ਰਹੋ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ।
ਕਦੋਂ ਆਓਗੇ ਫਿਰ?
ਛੇਤੀ ਆਵਾਂਗੇ।
ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ।
ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ, ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ। ਸਮਝ ਗਏ ਗੱਲ?
ਦਵਾ ਕੇ ਫਿਰ ਪੂਰੇ।
ਫੇਰ ਤੈਨੂੰ ਲੈ ਜਾਂਗੇ।
ਹਾਂਜੀ, ਹਾਂਜੀ, ਕੋਈ
ਤੇ ਹੁਣ ਗੁਰਦੁਆਰਾ ਮੈਨੂੰ ਉਲਾਂਭਾ ਨਾ ਕਰਾਓ ਕੋਈ।
ਨਹੀਂ, ਨਹੀਂ।
ਡਾਂਗ ਫਿਰ ਡਾਂਗ।
ਸਤਿ ਸ਼੍ਰੀ ਅਕਾਲ ਦੋਸਤੋ, ਮੁੱਖ ਮੰਤਰੀ ਧਮਕ ਬੇਸ ਨਾਲ ਜੋ ਕੁਝ ਵੀ ਵਾਪਰਿਆ, ਉਹ ਘਟਨਾ ਤਾਂ ਹੁਣ ਸਭ ਨੂੰ ਪਤਾ ਲੱਗ ਹੀ ਗਈ ਹੈ, ਪਰ ਉਸ ਤੋਂ ਬਾਅਦ ਇੱਕ ਅਜਿਹੀ ਘਟਨਾ ਹੋਈ ਜਿਸ ਨੇ ਹਰ ਇੱਕ ਦੀ ਅੱਖ ਨਮ ਕਰਕੇ ਰੱਖ ਦਿੱਤੀ ਅਤੇ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਕਿ ਅਜਿਹਾ ਬੰਦਾ ਵੀ ਕਿਸੇ ਦੇ ਨਾਲ ਧੱਕਾ ਕਰ ਸਕਦਾ ਹੈ। ਮੁੱਖ ਮੰਤਰੀ ਧਮਕ ਬੇਸ ਦੀ ਸਪੋਰਟ ਦੇ ਵਿੱਚ ਆਏ ਜਦੋਂ ਨਿਹੰਗ ਸਿੰਘ, ਪਰਮਜੀਤ ਸਿੰਘ ਅਕਾਲੀ ਅਤੇ ਹੋਰ ਸਿੰਘ ਉਸ ਦੇ ਘਰ ਪਹੁੰਚੇ ਤਾਂ ਮੁੱਖ ਮੰਤਰੀ ਨੇ ਆਪਣੀ ਮਾਤਾ ਨੂੰ ਉਹਨਾਂ ਸਿੰਘਾਂ ਦੇ ਲਈ ਚਾਹ ਬਣਾਉਣ ਦੇ ਲਈ ਕਿਹਾ, ਤਾਂ ਅੱਗੋਂ ਮਾਤਾ ਨੇ ਕਿਹਾ ਕਿ ਘਰ ਦੇ ਵਿੱਚ ਚੀਨੀ ਤਾਂ ਹੈ ਹੀ ਨਹੀਂ ਹੈ, ਚਾਹ ਕਿੱਥੋਂ ਬਣਾਵਾਂ? ਤਾਂ ਦੋਸਤੋ, ਇਹ ਗੱਲ ਤੋਂ ਬਾਅਦ ਜੋ ਪਰਮਜੀਤ ਸਿੰਘ ਅਕਾਲੀ ਹਨ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਤੁਹਾਨੂੰ ਲੱਗਦਾ ਹੈ ਜਿਸ ਬੰਦੇ ਦੇ ਘਰ ਦੇ ਵਿੱਚ ਚਾਹ ਬਣਾਉਣ ਦੇ ਲਈ ਚੀਨੀ ਵੀ ਨਹੀਂ ਹੈ, ਉਹ ਕਿਸੇ ਤੇ ਰੋਹ ਪਾਵੇਗਾ? ਪੂਰਾ ਸੱਚ ਜਾਣੇ ਬਿਨਾਂ ਹੀ ਲੋਕ ਇੱਕ ਪਾਸੇ ਨੂੰ ਸੋਚਣ ਲੱਗ ਜਾਂਦੇ ਨੇ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ।
ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖੰਡ ਵੀ ਨਹੀਂ ਘਰੇ ਹੈਗੀ। ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚੌਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ।
ਹਾਂਜੀ, ਹਾਂਜੀ।
ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾ ਇਹਨੂੰ ਦਾ ਹੈ। ਉਦੋਂ ਲੱਖਾਂ ਕਰੋੜਾਂ ਰੁਪਏ ਅਸੀਂ ਕਮਾ ਲਿਆ, ਵਿਊ ਲੈ ਲਏ। ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾਤਾ ਨਾਲ। ਉਹ ਤਾਂ ਬੱਚਾ ਸੀ, ਨਹੀਂ ਪਤਾ ਉਹਨੂੰ। ਇਸ ਕਰਕੇ ਕੋਈ ਨਹੀਂ, ਆ ਲਾਇਓ, ਤੁਹਾਨੂੰ ਤੋਂ ਲੈ ਲਿਓ, ਕੋਈ ਨਹੀਂ, ਠੀਕ ਹੈ, ਚੜ੍ਹਦੀ ਕਲਾ ਰਹੋ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ।
ਕਦੋਂ ਆਓਗੇ ਫਿਰ?
ਛੇਤੀ ਆਵਾਂਗੇ।
ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ।
ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ, ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ। ਸਮਝ ਗਏ ਗੱਲ?
ਦਵਾ ਕੇ ਫਿਰ ਪੂਰੇ।
ਫੇਰ ਤੈਨੂੰ ਲੈ ਜਾਂਗੇ।
ਹਾਂਜੀ, ਹਾਂਜੀ, ਕੋਈ
ਤੇ ਹੁਣ ਗੁਰਦੁਆਰਾ ਮੈਨੂੰ ਉਲਾਂਭਾ ਨਾ ਕਰਾਓ ਕੋਈ।
ਨਹੀਂ, ਨਹੀਂ।
ਡਾਂਗ ਫਿਰ ਡਾਂਗ।